aam aadmi party ਦੀ ਇੱਕ ਸਰਪੰਚਣੀ ਜਿਸ ਦਾ ਘਰ ਵਾਲਾ ਫੜਿਆ ਗਿਆ ਔਰ ਵੱਡੀ ਮਾਤਰਾ 'ਚ ਨਸ਼ਾ ਬਰਾਮਦ ਹੋਣਾ, ਨਸ਼ਾ ਤਸਕਰ ਨਿਕਲਿਆ, ਔਰ ਵੱਡੀ ਗੱਲ ਤਾਂ ਇਹ ਹੋ ਗਈ ਕਿ ਜਿਨ੍ਹਾਂ ਨਾਲ ਉੱਠਦਾ ਬੈਠਦਾ ਸੀ, ਦੁਆ ਸਲਾਮ ਸੀ, ਉਹ ਸਰਕਾਰ ਦੇ ਬੰਦੇ ਨੇ, ਵਿਧਾਇਕ ਨੇ।
ਉਹ ਸਭ ਤੋਂ ਵੱਡੀ ਗੱਲ ਸੰਦੀਪ, ਇਹਦੇ 'ਚ ਮੈਨੂੰ ਹੈਰਾਨੀ ਵਾਲੀ ਗੱਲ ਹੈ ਕਿ STF ਜਾਂ ਜਿਹੜੇ ਏ ਐਨ ਟੀ ਐਫ ਬਣਾਈ ਹੈਗੀ ਹੈ ਨਾ, ਜੇ ਇੱਕ ਗ੍ਰਾਮ ਵੀ ਬੰਦਾ ਖਾਣ ਵਾਲਾ ਫੜ ਲੈਂਦੀ ਹੈਗੀ ਆ ਤੇ ਉਹਨੂੰ ਕਾਲਾ ਕੱਪੜੇ ਨਾਲ ਮੂੰਹ ਢੱਕ ਕੇ ਥੱਲੇ ਬਿਠਾ ਕੇ ਤੇ ਪਿੱਛੇ ਦਾ ਕਿਹੜੇ ਫੋਟੋਆਂ ਪ੍ਰੈਸ ਕਾਨਫਰੰਸ ਕਰਦੇ ਨੇ, S S P, S P, D S P, sub inspector, inspector, ਸਿਪਾਹੀ ਦਸ ਬਾਰੇ ਇੱਕ ਫੋਟੋ ਸੈਸ਼ਨ ਹੋ ਰਿਹਾ ਹੁੰਦਾ ਵੀ ਦੇਖੋ ਵੱਡੀ ਕਾਮਯਾਬੀ ਮਿਲ ਗਈ, ਅਸੀਂ ਨਸ਼ੇ ਦਾ ਤਸਕਰ ਫੜ ਲਿਆ ਹੈਗਾ। ਇਸ ਮਸਲੇ ਦੇ ਵਿੱਚ ਪਟਿਆਲਾ ਪੁਲਿਸ ਜਾਂ STF ਪੁਲਿਸ ਪ੍ਰੈਸ ਕਾਨਫਰੰਸ ਨਹੀਂ ਕੀਤੀ, ਡਰਦਿਆਂ ਮਾਰਿਆਂ ਨਹੀਂ ਕੀਤੀ, ਕਿਉਂਕਿ ਇਹ ਜਿਹੜਾ ਸਰਪੰਚ ਦਾ ਘਰ ਵਾਲਾ ਫੜਿਆ ਗਿਆ, ਇਹਦੇ aam aadmi party ਦੇ ਐਮਐਲਏ ਲੀਡਰਾਂ ਦੇ ਨਾਲ ਉੱਠਣੀ ਬੈਠਣੀ ਆ, ਉਹ ਪ੍ਰੈਸ ਕਾਨਫਰੰਸ ਨਹੀਂ ਕੀਤੀ। ਸਵਾਲ ਇਸ ਮਸਲੇ ਦੇ ਵਿੱਚ ਪੰਜਾਬ ਦੇ ਡੀਜੀਪੀ ਗੌਰਵ ਜਾਦਵ ਸਾਹਿਬ ਜਾਂ ਪੰਜਾਬ ਦੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਸਾਹਿਬ, ਜਿਨ੍ਹਾਂ ਦਾ ਡੇਲੀ ਪ੍ਰੈਸ ਨੋਟ ਆਉਂਦਾ, ਜਾਂ ਪੰਜਾਬ ਦੇ ਕੈਬਨਿਟ ਮੰਤਰੀ ਤੇ aam aadmi party ਦੇ ਸੂਬਾ ਪ੍ਰਧਾਨ ਅਮਨ ਅਰੋੜਾ ਸਾਹਿਬ, ਜਾਂ ਆਮ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ, ਕੀ ਇਹਨਾਂ ਨੂੰ ਪ੍ਰੈਸ ਕਾਨਫਰੰਸ ਨਹੀਂ ਕਰਨੀ ਚਾਹੀਦੀ ਸੀ ਕਿ ਦੇਖੋ ਜੀ ਸਾਡੀ ਪਾਰਟੀ ਦੇ ਨਾਲ ਜੁੜਿਆ ਹੋਇਆ ਇੱਕ ਸਰਪੰਚ ਜਿਹਦੇ ਐਮਐਲਏਆਂ ਦੇ ਨਾਲ ਵੀ ਤਿੰਨ ਚਾਰਾਂ ਦੇ ਨਾਲ ਫੋਟੋਆਂ ਆ ਰਹੀਆਂ, ਉਸ ਸਰਪੰਚਨੀ ਦਾ ਘਰ ਵਾਲਾ ਸਾਡੀ ਐਸਟੀਐਫ ਟੀਮ ਨੇ ਫੜਿਆ, ਸਰਕਾਰ ਪੁਲਿਸ ਵਧਾਈ ਦੇ ਪਾਤਰ ਆ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੇ ਸਾਡੀ ਪਾਰਟੀ ਦੇ ਨਾਲ ਵੀ ਕੋਈ ਜੁੜਿਆ, ਅਸੀਂ ਉਹਦਾ ਵੀ ਚਿਹਰਾ ਬੇਨਕਾਬ ਕਰਾਂਗੇ। ਲੇਕਿਨ ਪਟਿਆਲਾ ਪੁਲਿਸ ਜਾਂ STF ਨੇ ਪਰਦਾ ਪਾ ਕੇ ਰੱਖਿਆ। ਇੱਕ ਤਰੀਕ ਦਾ ਬੰਦਾ ਫੜਿਆ ਹੋਵੇ, ਦੱਸਿਆ ਨਹੀਂ, ਚੋਰੀ ਚੋਰੀ ਛਿਪੇ ਕੋਰਟ 'ਚ ਪੇਸ਼ ਕੀਤਾ, ਚੋਰੀ ਛਿਪੇ ਰਿਮਾਂਡ ਹਾਸਲ ਕੀਤਾ ਹੈਗਾ, ਕੋਈ ਕਾਰਵਾਈ ਨਹੀਂ ਕੀਤੀ। ਔਰ ਜਦੋਂ ਆਪਣੇ ਤੱਕ ਪਹੁੰਚੀ ਗੱਲ, ਬੜੀ ਕੋਸ਼ਿਸ਼ ਕੀਤੀ ਅਸੀਂ ਕੋਈ। ਔਰ ਸਭ ਤੋਂ ਹੈਰਾਨੀ ਗੱਲ ਵਾਲੀ ਗੱਲ ਆ ਕਿ ਐਫ ਆਈ ਆਰ ਤੁਹਾਨੂੰ ਆਪਣੀ ਵੈਬਸਾਈਟ ਤੇ ਲੋਡ ਕਰਨੀ ਪੈਂਦੀ ਆ, ਮਹਿਕਮੇ ਨੇ ਵੈਬਸਾਈਟ ਜਿਹੜੀ ਇਹ ਐਫ ਆਈ ਆਰ ਉਹ ਵੀ ਅਪਲੋਡ ਨਹੀਂ ਕੀਤੀ। ਪਰ ਫਿਰ ਵੀ ਕਈ ਪੱਤਰਕਾਰ ਬੜਾ ਵਧੀਆ ਕੰਮ ਕਰਦੇ ਨੇ, ਪਟਿਆਲੇ ਤੋਂ ਨੇ ਜਗਬਾਣੀ ਦੇ ਪੱਤਰਕਾਰ ਨੇ ਬਲਵਿੰਦਰ ਸ਼ਰਮਾ, ਉਹਨਾਂ ਨੇ ਇਹ ਖਬਰ ਨਸ਼ਰ ਕੀਤੀ ਹੈਗੀ। ਉਹਦੇ 'ਚ ਉਹ ਵਧਾਈ ਦੇ ਪਾਤਰ ਨੇ ਕਿ ਇਹ ਲੋਕਾਂ ਬਾਰੇ ਵੀ ਦੱਸਿਆ ਜਾ ਰਿਹਾ ਹੈਗਾ, ਹਾਲਾਂਕਿ ਉਹਨਾਂ ਨੇ ਜ਼ਿਕਰ ਨਹੀਂ ਕੀਤਾ ਕਿਹੜੀ ਪਾਰਟੀ ਦੇ ਨਾਲ, ਕਿਉਂਕਿ ਸ਼ਾਇਦ ਉਹਨਾਂ ਨੂੰ ਜਾਣਕਾਰੀ ਨਾ ਹੋਵੇ। ਪਰ ਜਦੋਂ ਇਹ ਨਾਮ ਅੱਜ ਅਖਬਾਰਾਂ ਦੇ ਵਿੱਚ ਆਇਆ, ਉਸ ਤੋਂ ਬਾਅਦ ਸਾਰਿਆਂ ਨੇ ਵਰਕ ਕੀਤਾ, ਵੈਬਸਾਈਟਾਂ ਤੇ ਖਬਰਾਂ ਪੈ ਗਈਆਂ, ਉਹਦੀ ਫੇਸਬੁੱਕ ਤੇ ਜਾ ਕੇ ਦੇਖਿਆ ਤੇ aam aadmi party ਦੇ ਇੱਕਾ ਦੁੱਕਾ ਐਮਐਲਏਜ਼ ਨਾਲ ਫੋਟੋਆਂ, ਗੱਡੀਆਂ ਤੇ ਚੜ੍ਹੇ ਹੋਏ ਨੇ, ਹਾਰ ਪਾਉਂਦੇ ਹੋਏ, ਗੁਲਦਸਤੇ ਦਿੰਦੇ ਹੋਏ, ਬੁੱਕੇ ਦਿੰਦੇ ਹੋਏ ਨੇ, ਜੱਫੀਆਂ ਪਾਉਂਦੇ ਹੋਏ, ਮੂੰਹ ਮਿੱਠਾ ਕਰਾਉਂਦੇ ਹੋਏ, ਉਹ ਪਤਾ ਲੱਗਾ। ਹੁਣ ਚਾਹੀਦਾ ਸੀ ਜਿਹੜੇ ਐਮਐਲਏ ਨੇ ਮਾਣਯੋਗ, ਚਾਹੇ ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ, ਚਾਹੇ ਗੁਰਲਾਲ ਸਿੰਘ ਘਨੌਰ ਸਾਹਿਬ, ਇਹਨਾਂ ਦੀ ਫੋਟੋ ਉਹਨਾਂ ਦੇ ਨਾਲ ਫੋਟੋ ਖਿਚਾਉਣੀ ਗੁਨਾਹ ਨਹੀਂ, ਭੀੜ ਭੜੱਕੇ 'ਚ ਕੋਈ ਨਾ ਕੋਈ ਫੋਟੋ ਖਿਚਾ ਕੇ ਚਲਾ ਜਾਂਦਾ, ਪਰ ਬੰਦਾ ਤੁਹਾਡੇ ਇਲਾਕੇ ਦਾ। ਜਦ ਤੁਹਾਨੂੰ ਪਤਾ ਲੱਗ ਗਿਆ ਸੀ ਜਾਂ ਅੱਜ ਹੀ ਪਤਾ ਲੱਗ ਗਿਆ ਕਿ ਇਹ ਬੰਦਾ ਨਸ਼ੇ ਦਾ ਤਸਕਰ ਆ, ਤੁਹਾਨੂੰ ਖੁਦ ਪੁਲਿਸ ਨੂੰ ਕਹਿਣਾ ਚਾਹੀਦਾ, ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਕਿ ਇਹ ਬੰਦੇ ਦਾ ਸਾਡੇ ਨਾਲ ਕੋਈ ਵਾਹ ਵਾਸ ਹੈ, ਕੋਈ ਲੈਣਾ ਦੇਣਾ ਨਹੀਂ ਹੈਗਾ। ਪਰ ਜੋ ਜਾਣਕਾਰੀ ਮਿਲੀ ਹੈ ਕਿ ਇਸ ਨੇ ਆਪਣੀ ਘਰਵਾਲੀ, ਕਿਉਂਕਿ ਉਹ ਲੇਡੀ ਰਿਜ਼ਰਵ ਸੀ ਸੀਟ, ਧੱਕੇ ਦੇ ਨਾਲ ਆਪਣੀ ਘਰਵਾਲੀ ਸਰਪੰਚ ਨਹੀਂ ਬਣਾਈ, ਕਿਸੇ ਦੇ ਕਾਗਜ਼ ਨਹੀਂ ਭਰਨ ਦਿੱਤੇ, ਤੇ ਫਿਰ ਇਹਦਾ ਮਤਲਬ ਕਿ aam aadmi party ਦੇ ਨਾਲ ਇਹਦਾ ਕਿੰਨਾ ਕਨੈਕਸ਼ਨ ਸੀ। ਹੁਣ ਵੇਖੋ, ਐਡੀ ਵੱਡੀ ਜਿਹੜੀ ਰਿਕਵਰੀ ਪੁਲਿਸ ਨੇ ਫੜੀ ਹੋਵੇ STF ਨੇ, ਤੇ STF ਦੇ ਕਿਸੇ ਐਸਐਸਪੀ ਨੇ, ਕਿਸੇ ਐਸਪੀ ਨੇ ਜਾਣਕਾਰੀ ਨਹੀਂ ਦਿੱਤੀ। ਇਹ ਪਿੰਡ ਦਾ, ਇਹ ਪਿੰਡ ਰਾਏਪੁਰ ਮੰਡਲਾਂ ਦੀ ਸਰਪੰਚ ਆ, ਉਹਦਾ ਘਰ ਵਾਲਾ ਧਰਮਿੰਦਰ ਸਿੰਘ। ਹੁਣ ਧਰਮਿੰਦਰ ਸਿੰਘ ਨਾਮ ਦਾ ਧਰਮਿੰਦਰ ਔਰ ਨਸ਼ੇ ਦਾ ਵੀ ਧਰਮਿੰਦਰ ਨਿਕਲਿਆ। ਇਹਦੇ ਕੋਲ ਜੋ ਉਹਦੇ 'ਚ ਖਬਰ ਛਪੀ ਹੈ ਜਗਬਾਣੀ 'ਚ ਬਲਜਿੰਦਰ ਹੋਣਾ ਦੀ, ਉਹਨਾਂ ਨੇ ਏਐਸਆਈ ਆ STF ਦੇ ਅਮਰ ਸਿੰਘ, ਉਹਦਾ ਪੱਖ ਲਿਆ। ਅਮਰ ਸਿੰਘ ਹੋਣੀ ਦੱਸਦੇ ਨੇ ਵੀ ਧਰਮਿੰਦਰ ਸਿੰਘ ਕੋਲੋਂ ਸੱਤਰ ਕਿਲੋ ਭੁੱਕੀ, ਪੰਜਾਹ ਕਿਲੋ ਡੋਡੇ, ਸਤੱਤਰ ਕਿਲੋ ਗਾਂਜਾ, ਦੋ ਸੌ ਚਾਲੀ ਗ੍ਰਾਮ ਫੀਮ, ਤੇਰਾਂ ਲੱਖ ਰੁਪਈਆ ਡਰੱਗ ਮਨੀ ਤੇ ਕੁਝ ਸੋਨੇ ਗਹਿਣਾ ਗੱਟਾ ਵੀ ਮਿਲਿਆ। ਹੁਣ ਸਭ ਤੋਂ ਇਹਦੀ ਇੱਕ ਕੋਈ ਟਾਈਲਾਂ ਦੀ ਫੈਕਟਰੀ ਸੀ, ਟਾਈਲਾਂ ਵਾਲੀ ਫੈਕਟਰੀ ਦੇ ਵਿੱਚ ਵੀ ਇਹ ਇਹੀ ਡਰੱਗ ਬਣਾਉਂਦਾ ਸੀ ਕਹਿੰਦੇ। ਉੱਥੇ ਉਹਨਾਂ ਨੂੰ ਨਸ਼ੇ ਦੇ ਵਾਲੇ ਪਦਾਰਥ, ਡਰੱਗ ਮਨੀ ਤੇ ਸੋਨੇ ਬਰਾਮਦ ਹੋਇਆ। ਔਰ ਇਹਦੇ ਤੇ ਪਹਿਲਾਂ ਵੀ ਸ਼ਰਾਬ ਸਮਗਲਿੰਗ ਤੇ ਐਨ ਡੀ ਪੀ ਐਸ ਦੇ ਦੋ ਕੇਸ ਰਜਿਸਟਰਡ। ਜਿਹਦੇ ਬੰਦੇ ਦੇ ਪਹਿਲਾਂ ਹੀ ਜਿਹੜੇ ਕੇਸ ਰਜਿਸਟਰਡ ਹੋਏ ਹੋਣ, ਉੱਥੇ aam aadmi party ਵਾਲੇ ਇਹਦੀ ਘਰਵਾਲੀ ਨੂੰ ਸਰਪੰਚ ਬਣਾ ਰਹੇ ਨੇ। ਇਹ ਜਿਹੜਾ ਸਬੰਧ ਆ, ਇਸ ਸਬੰਧਾਂ ਦੇ ਵਿੱਚ ਜਿਹੜੇ ਐਮਐਲਏ ਨੇ ਉਹਨਾਂ ਨੂੰ ਦੱਸਣਾ ਚਾਹੀਦਾ ਕਿ ਸਾਡਾ ਇਸ ਬੰਦੇ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ। ਔਰ ਇਹਦਾ ਇੱਕ ਸਾਥੀ ਆ, ਉਹ ਫਰਾਰ ਹੋ ਗਿਆ। ਹੁਣ ਦੇਖਦੇ ਕਿ ਉਸ ਮਸਲੇ ਦੇ ਵਿੱਚ ਇਹਨੂੰ ਕਦੋਂ ਫੜ ਫੜਿਆ ਜਾਂਦਾ ਹੈਗਾ। ਇਹਦਾ ਸਾਥੀ ਦਾ ਵੀ ਨਾਮ ਜ਼ਿਕਰ ਕੀਤਾ, ਦਿਲਪ੍ਰੀਤ ਸਿੰਘ। ਇਹਨੂੰ ਧਰੇਰੀ ਜੱਟਾਂ ਟੋਲ ਪਲਾਜ਼ੇ ਤੋਂ ਫੜਿਆ ਗਿਆ ਸੀ ਔਰ ਪੁਲਿਸ ਨੇ ਪਰਦਾ ਪਾ ਕੇ ਰੱਖਿਆ ਗਿਆ। ਯਾਰ, ਇੱਕ ਪਾਸੇ ਤੁਸੀਂ ਨਸ਼ਿਆਂ ਵਿਰੁੱਧ ਜੰਗ ਸ਼ੁਰੂ ਕੀਤੀ ਹੋਗੀ, ਰੋਜ਼ ਤੁਸੀਂ ਕਹਿੰਦੇ ਕਿ ਅਸੀਂ ਇੰਨੇ ਫੜ ਲਏ ਹੈਗੇ ਨੇ, ਤੇ ਜਿਹੜੇ ਆ ਤੁਹਾਡਾ ਹੀਰਾ ਫੜਿਆ ਗਿਆ ਇਹਦੇ ਬਾਰੇ ਤੁਸੀਂ ਜਾਣਕਾਰੀ ਲੁਕਾ ਰਹੇ ਹੋ। ਸਗੋਂ ਇਹ ਤੁਹਾਨੂੰ ਮਾਣ ਦੇ ਨਾਲ ਦੱਸਣਾ ਚਾਹੀਦਾ ਕਿ ਸਾਡੀ ਪਾਰਟੀ ਦੇ ਨਾਲ ਵੀ ਜੁੜੇ ਹੋਏ ਲੋਕ ਨੇ, ਉਹ ਵੀ ਇਹ ਕੰਮ ਕਰਦੇ ਸੀ, ਅਸੀਂ ਫੜ ਕੇ ਜੇਲ੍ਹਾਂ ਦੇ ਅੰਦਰ ਡੱਕ ਦਿੱਤਾ।
ਔਰ ਪੰਜ ਮੰਤਰੀਆਂ ਦੀ ਜਿਹੜੀ ਸਬ ਕਮੇਟੀ ਬਣੀ ਹੈ, ਉਹਨਾਂ ਨੇ ਤਾਂ ਵਾਅਦਾ ਹੀ ਇਹ ਕੀਤਾ ਸੀ ਕਿ ਅਸੀਂ ਚੱਪੇ ਚੱਪੇ ਤੇ ਨਿਗਰਾਨੀ ਕਰਨੀ ਹੈ ਕਿ ਕਿੱਥੇ ਕਿਹੜੇ ਤਸਕਰ ਬਚ ਰਹੇ ਆ, ਕਿਹੜੇ ਛੱਡੇ ਜਾ ਰਹੇ ਆ।
ਉਹ ਅਸਲ 'ਚ ਜਿਹੜੀ ਪੰਜ ਮੈਂਬਰੀ ਕਮੇਟੀ, ਉਹ ਫੋਟੋ ਸੈਸ਼ਨ ਹੀ ਜ਼ਿਆਦਾ।
ਹੁਣ ਪੰਜ ਮੈਂਬਰੀ ਕਮੇਟੀ ਇੱਕ ਪਟਿਆਲਾ ਜ਼ਿਲ੍ਹਾ ਸੀ, ਪਟਿਆਲੇ ਤੋਂ ਮੰਤਰੀ ਸੀ ਡਾਕਟਰ ਬਲਬੀਰ ਸਿੰਘ, ਉਹ ਕੀ ਇਹਨੂੰ ਪਿੰਡਾਂ ਦੇ ਵਿੱਚ ਗਏ ਕਿ ਨਹੀਂ ਗਏ ਹੈਗੇ? ਹਰਪਾਲ ਸਿੰਘ ਚੀਮਾ ਸਾਹਿਬ, ਅਮਨ ਅਰੋੜਾ, ਲਾਲਜੀਤ ਸਿੰਘ ਭੁੱਲਰ ਸਾਹਿਬ ਔਰ ਡਾਕਟਰ ਬਲਬੀਰ ਸਿੰਘ, ਸ਼ਾਇਦ ਮੁੰਡੀਆ ਸਾਹਿਬ ਸੀ। ਪੰਜ ਮੈਂਬਰੀ ਇਹਨਾਂ ਨੂੰ ਜ਼ਿਲ੍ਹੇ ਵੀ ਵੰਡੇ ਸੀ। ਹੁਣ ਪਤਾ ਨਹੀਂ ਪਟਿਆਲਾ ਕਿਹਦੇ ਕੋਲ ਸੀ, ਪਰ ਇਲਾਕੇ ਦੇ ਐਮਐਲਏ ਆਪਾਂ ਇਹੀ ਕਹਿ ਰਹੇ ਜਦੋਂ ਵੀ ਨਸ਼ਿਆਂ ਦੀ ਗੱਲ ਹੁੰਦੀ ਹੈ ਕਿ ਕੀ ਸਾਡੇ ਕੋਲ ਪੌਣੇ ਚਾਰ ਸੌ ਕੋਈ ਇਮਾਨਦਾਰ ਐਸਐਚਓ ਨਹੀਂ ਜਿਹੜੇ ਕਹਿ ਸਕਦੇ ਕਿ ਮੇਰੇ ਏਰੀਆ ਦੇ ਵਿੱਚ ਨਸ਼ਾ ਨਹੀਂ ਵਿਕਦਾ, ਜਾਂ ਇੱਕ ਸੌ ਸਤਾਰਾਂ ਐਮਐਲਏ ਨੇ ਜਿਹੜੇ ਪੱਟ ਤੇ ਥਾਪੀਆਂ ਮਾਰ ਕੇ ਜਾਂ ਹਿੱਕ ਤੇ ਥਾਪੀ ਮਾਰ ਕੇ ਕਹਿੰਦੇ ਮੇਰੇ ਹਲਕੇ ਦੇ ਵਿੱਚ ਜਿਹੜਾ ਨਸ਼ਾ ਨਹੀਂ ਵਿਕਦਾ। ਤੇ ਮੈਂ ਤਾਂ ਕਹਿੰਦਾ ਜਿਹੜੀ ਪੰਜ ਮੈਂਬਰੀ ਕਮੇਟੀ ਸੀ ਇਹਨਾਂ ਨੇ ਵੀ ਵਾਅਦਾ ਨਹੀਂ ਦਾਅਵਾ ਨਹੀਂ ਕੀਤਾ ਕਿ ਅਮਨ ਅਰੋੜਾ ਸਾਹਿਬ ਕਹਿੰਦੇ ਕਿ ਸੁਨਾਮ 'ਚ ਨਸ਼ਾ ਨਹੀਂ ਬੰਦ ਹੋ ਗਿਆ ਹੰਡਰਡ ਪਰਸੈਂਟ, ਹਰਪਾਲ ਸਿੰਘ ਚੀਮਾ ਕਹਿੰਦੇ ਦਿੜਬੇ 'ਚ ਬੰਦ ਹੋ ਗਿਆ, ਲਾਲਜੀਤ ਭੁੱਲਰ ਕਵੇ ਕਿ ਖੇਮਕਰਨ 'ਚ ਬੰਦ ਹੋ ਗਿਆ, ਡਾਕਟਰ ਬਲਜੀਤ ਸਿੰਘ ਕਹਿਣ ਬਲਬੀਰ ਸਿੰਘ ਕਿ ਪਟਿਆਲਾ ਦਿਹਾਤੀ 'ਚ ਖਤਮ ਹੋ ਗਿਆ, ਮੁੰਡੀਆਂ ਸਾਹਿਬ ਕਹਿਣ ਕਿ ਉਹਦੇ ਖੰਨੇ 'ਤੇ ਬੰਦ ਹੋ ਗਿਆ। ਕਿਸੇ ਨੇ ਨਹੀਂ ਦਾਅਵਾ ਕੀਤਾ। ਮਤਲਬ ਇਹ ਚੀਜ਼ਾਂ ਕਮੇਟੀਆਂ ਕਮੇਟੀਆਂ ਦਾ ਮਤਲਬ ਹੁੰਦਾ ਕਮੇਟੀ ਦਾ ਮਤਲਬ ਕਿ ਪਾ ਮਿੱਟੀ, ਕਮੇਟੀਆਂ ਦਾ ਹੀ ਮਤਲਬ ਹੁੰਦਾ, ਕੋਈ ਰਿਜ਼ਲਟ ਨਹੀਂ ਨਿਕਲ ਨਿਕਲਦਾ। ਪਰ ਮੈਨੂੰ ਹੈਰਾਨੀ ਕਿ ਇਹ STF ਨੇ, ਜੇ ਤੁਸੀਂ ਐਡਾ ਵੱਡਾ ਤਸਕਰ ਫੜਿਆ, ਭੁੱਕੀ, ਫੀਮ, ਗਾਂਜਾ, ਡਰੱਗ ਮਨੀ ਤੇਰਾਂ ਲੱਖ, ਫਾਰਮ ਉਹਦਾ ਜਿੱਥੇ ਟਾਈਲਾਂ ਦੀ ਫੈਕਟਰੀ ਉੱਥੋਂ ਪੰਜ ਲੱਖ ਜਾਂ ਅੱਠ ਲੱਖ, ਹੁਣ ਕੱਲ੍ਹ ਨੂੰ ਇਹ ਕਹਿ ਦੇਣਗੇ ਜੀ ਮੈਂ ਤੇ ਟਾਈਲਾਂ ਵੇਚਦਾ ਸੀ ਇਸ ਕਰਕੇ ਉੱਥੇ ਮਣੀ ਪਈ ਹੋਏਗੀ। ਪਰ ਸਵਾਲ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਗੱਡੀ ਚੋਂ ਸਮਾਨ ਫੜਿਆ ਗਿਆ ਉਹ ਤੇ ਇਹਦਾ ਹੀ ਹੈ ਨਾ, ਖੁਦ ਉੱਥੇ ਸੀ। ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਇਹੋ ਜਿਹੇ ਲੋਕਾਂ ਤੇ ਪਹਿਲਾਂ ਸਭ ਤੋਂ ਪਹਿਲਾਂ ਬੁਲਡੋਜ਼ਰ ਫੇਰਨਾ ਚਾਹੀਦਾ ਸੀ। ਨਾ ਹੁਣ ਤੱਕ ਪੰਜਾਬ ਸਰਕਾਰ ਦਾ ਬੁਲਡੋਜ਼ਰ ਇਸ ਧਰਮਿੰਦਰ ਸਿੰਘ ਜਿਹੜਾ ਉਹ ਸਰਪੰਚਣੀ ਦਾ ਘਰ ਵਾਲਾ, ਜਿਹੜਾ aam aadmi party ਦੇ ਜ਼ੋਰ ਦੇ ਨਾਲ ਆਪਣੀ ਘਰਵਾਲੀ ਸਰਪੰਚਣੀ ਬਣਾ ਗਿਆ ਤੇ ਸਰਪੰਚੀ ਆਪ ਕਰਦਾ ਰਿਹਾ, ਇਹਦੇ ਘਰ ਬੁਲਡੋਜ਼ਰ ਚੱਲਣਾ ਚਾਹੀਦਾ। ਦੂਜਾ ਉਹ ਛਪੈਨ ਦੇ ਘਰ ਚੱਲਣਾ ਚਾਹੀਦਾ ਸੀ। ਚਲੋ ਕੀ ਪਤਾ ਹਜੇ ਚਲਾ ਦੇਣ, ਹਜੇ ਜਿਹੜੀ ਕਾਗਜ਼ੀ ਕਾਰਵਾਈ ਪੂਰੀ ਕਰ ਰਹੇ ਹੋਣਗੇ। ਪਰ ਜਿਹੜੇ ਜਿਨ੍ਹਾਂ ਦਾ ਕੰਮ ਨਸ਼ਾ ਰੋਕਣਾ, ਜੇ ਉਹੀ ਨਸ਼ਾ ਵੇਚ ਰਹੇ ਨੇ ਤੇ ਫਿਰ ਤੇ ਪੰਜਾਬ ਦਾ ਰੱਬ ਰਾਖਾ। ਫਿਰ ਭਾਵੇਂ ਨਸ਼ੇ ਦੇ ਖਿਲਾਫ ਇੱਕ ਹੋਰ ਜੰਗ ਸ਼ੁਰੂ ਕਰ ਲਓ, ਪੰਜ ਮੰਤਰੀਆਂ ਦੀ ਬਜਾਏ ਅਠਾਰਾਂ ਮੰਤਰੀਆਂ ਦੀ ਅਗਵਾਈ ਬਣਾ ਲਓ, ਫਿਰ ਤਾਂ ਜੋ ਮਰਜ਼ੀ ਕਰ ਲਓ। ਪਰ ਜਦ ਤੱਕ aam aadmi party ਨੂੰ ਚਾਹੀਦਾ ਕਿ ਆਪਣੇ ਆਪਣੇ ਐਮਐਲਏ, ਪੰਜ ਜਿਹੜੇ ਮੰਤਰੀ ਨੇ ਜਿਨ੍ਹਾਂ ਦੀ ਕਮੇਟੀ, ਕਿ ਆਪਣੇ ਜਿਹੜੇ ਵੀ ਇਹਨਾਂ ਦੇ ਬਾਨਵੇਂ ਐਮਐਲਏ ਨੇ ਉਹਨਾਂ ਨੂੰ ਬੁਲਾਉਣ, ਉਹਨਾਂ ਨੂੰ ਪੁੱਛਣ ਵੀ ਤੁਹਾਡੇ ਸਰਪੰਚਾਂ ਕੋਲ ਫੀਡਬੈਕ ਲਈ ਜਾਵੇ ਕਿ ਕਿਹੜਾ ਕਿਹੜਾ ਸਰਪੰਚ ਵੇਚਦਾ। ਇੱਕ ਸਾਹਮਣੇ ਨਹੀਂ, ਇੱਕ ਸਰਪੰਚ ਦੂਜੇ ਸਰਪੰਚ ਬਾਰੇ ਬੋਲ ਸਕਦਾ ਹਾਂ ਜੀ ਫਲਾਨਾ ਫਲਾਨਾ, ਤੇ ਫਿਰ ਆਪਣੇ ਘਰ ਤੋਂ ਸ਼ੁਰੂਆਤ ਕਰੋ ਨਾ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ ਨਾ, ਫਿਰ ਪਤਾ ਲੱਗੂਗਾ ਕਿ ਪੰਜਾਬ 'ਚ ਨਸ਼ਾ ਖਤਮ ਹੋਊਗਾ ਕਿ ਨਹੀਂ ਹੋਊਗਾ। ਲੇਕਿਨ ਇਹਨਾਂ ਦੇ ਆਪਣੇ ਸਰਪੰਚ ਹੀ ਫੜੇ ਜਾ ਰਹੇ ਨੇ ਤੇ ਉਹ ਜਿਹੜੇ ਸਰਪੰਚ ਫੜੇ ਜਾ ਰਹੇ ਨੇ ਉਹ ਉਹ ਉਸ 'ਤੇ ਪਰਦਾ ਪਾਇਆ ਜਾ ਰਿਹਾ, ਦੱਸਿਆ ਨਹੀਂ ਜਾ ਰਿਹਾ, ਐਫ I R he upload ਨਹੀਂ ਕੀਤੀ ਜਾ ਰਹੀ ਹੈਗੀ।
ਇੱਕ ਤਰੀਕ ਦਾ ਬੰਦਾ ਫੜਿਆ ਹੋਵੇ, ਉਹ ਤੇ ਅੱਜ ਖਬਰ ਤੇ ਕੱਲ੍ਹ ਦਾ ਰੌਲਾ ਪੈ ਰਿਹਾ ਸੀ, ਹੌਲੀ ਹੌਲੀ ਜਿਵੇਂ ਕਹਿੰਦੇ ਨਾ ਕਿ ਅੱਗ ਧੂਣੀ ਲੱਗੀ ਹੋਈ ਸੀ, ਤੇ ਹੁਣ ਜਾ ਕੇ ਪਤਾ ਲੱਗਾ ਕਿ ਇਹ ਬੰਦੇ ਦੀਆਂ ਤੇ ਜਿਹੜੀਆਂ ਫੋਟੋਆਂ ਹੀ ਆ।
ਹੂੰ
ਠੀਕ ਹੈ, ਫੋਟੋਆਂ ਲੋਕੀ ਖਿਚਾ ਲੈਂਦੇ ਜਾਂ ਅੱਜ ਕੱਲ੍ਹ ਫੈਸ਼ਨ ਬਣ ਗਿਆ, ਪਰ ਜਦੋਂ ਪਤਾ ਲੱਗ ਜਾਂਦਾ ਕਿ ਬੰਦਾ ਇਸ ਕਰੈਕਟਰ ਦਾ ਸੀ, ਉਹ ਗੁਰਲਾਲ ਸਿੰਘ ਘਨੌਰ ਸਾਹਿਬ ਨੂੰ ਵੀ ਚਾਹੀਦਾ ਸੀ ਕਿ ਮੇਰੇ ਕੋਲ ਧੱਕੇ, ਪਰ ਮੈਂ ਇਸ ਬੰਦੇ ਨੂੰ ਜਾਣਦਾ।
ਹੂੰ ਹੂੰ ਹੂੰ
ਪਰ ਜਿਸ ਜਿਹੜੇ ਹਲਕੇ ਦਾ ਬੰਦਾ, ਜਿਵੇਂ ਉਹਦਾ ਸ਼ਾਇਦ ਪਠਾਨ ਮਾਜਰਾ ਸਾਹਿਬ ਦਾ ਸ਼ਾਇਦ ਹਲਕਾ ਜਾਂ ਨਾਮ ਹੀ ਹੋਵੇ, ਤੇ ਪਠਾਨ ਮਾਜਰਾ ਸਾਹਿਬ ਨੂੰ ਵੀ ਫੇਸਬੁੱਕ ਦੇ ਜਾਂ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ ਦੱਸ ਦੇਣਾ ਚਾਹੀਦਾ ਹੈ ਕਿ ਕਿ ਇਸ ਬੰਦੇ ਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਜੀ।
ਤੇ ਸਗੋਂ ਉਲਟਾ ਉਹਨਾਂ ਨੂੰ ਚਿੱਠੀਆਂ ਲਿਖਣੀਆਂ ਚਾਹੀਦਾ ਐਸਐਸਪੀ ਨੂੰ ਜਾਂ STF ਵਾਲਿਆਂ ਨੂੰ ਕਿ ਇਹ ਬੰਦਾ ਜਿਹੜਾ ਵਾ, ਇਹ ਕਾਨੂੰਨ ਮੁਤਾਬਕ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹੂੰ ਹੂੰ ਹੂੰ
ਲੈਟਰ ਪੈਡ ਤੇ ਲਿਖ ਕੇ ਮੋਹਰ ਲਾ ਕੇ, ਜਿਵੇਂ ਆ ਹੁਣ ਜਿਹੜੇ ਡੀਐਸਪੀ ਤੇ ਐਸਪੀ ਬਦਲੇ ਨਾ, ਕਈ ਐਮਐਲਏ ਦੇ ਡੀਓ ਲੈਟਰ ਲੱਗੇ ਹੋਏ ਨੇ ਵੀ ਆ ਅਸੀਂ ਫਲਾਨਾ ਨੱਥਾ ਸਿੰਘ ਜਿਹੜਾ ਮੇਰੇ ਇਲਾਕੇ 'ਚ ਡੀਐਸਪੀ ਲਾਇਆ ਜਾਵੇ।
ਹੂੰ ਹੂੰ
ਉੱਦਾਂ ਇਹ ਜਿਹੜੇ ਨਸ਼ੇ ਦੇ ਤਸਕਰ ਫੜੇ ਗਏ ਨੇ, ਇਹਨਾਂ ਨੂੰ ਲੈ ਕੇ ਵੀ ਇੱਕ ਡੀਓ ਲੈਟਰ ਐਸਐਸਪੀ ਜਾਂ ਐਸਟੀਐਫ ਨੂੰ ਲਿਖਣਾ ਚਾਹੀਦਾ ਕਿ ਇਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ।
ਜੀ।